ਹਾਂਜੀ ਸਰ ਇਹ ਜੀ ਇੱਕ ਐਫਆਰ ਨੰਬਰ 44 ਖਾਣਾ ਸਿਟੀ ਨਵਾਂ ਸ਼ਹਿਰ 4 ਮਾਰਚ ਨੂੰ ਹੋਈ ਸੀਗੀ ਉਹਦੇ ਵਿੱਚ ਇੱਕ ਅਮਨ ਨੂੰ ਰਾਉਂਡ ਅਪ ਕਰਨ ਲਈ ਸੀਆਏ ਟੀਮ ਨੇ ਨਾਕਾ ਲਗਾਇਆ ਹੋਇਆ ਸੀ ਤੇ ਉਹਨੇ ਉਹ ਫੁੱਲ ਸਪਾਰਟ ਵੀ ਉੱਤੇ ਗੱਡੀ ਚਲਾਉਣ ਦੀ ਕੋਸ਼ਿਸ਼ ਕੀਤੀ ਉਸ ਦਿਨ ਉਹਦੇ ਕੋਲ ਵੈਪਨ ਵੀ ਸੀਗਾ ਜਿਹਦੇ ਤਹਿਤ ਹੀ ਇਹ ਜਿਹੜੀ ਐਫਆਈਆ ਰਜਿਸਟਰ ਕੀਤੀ ਗਈ ਤੇ ਕੱਲ ਹੀ ਇਸ ਨੂੰ ਅਮਨ ਨੂੰ ਅਰੈਸਟ ਕੀਤਾ ਗਿਆ ਸੀ ਤੇ ਜਿਹੜਾ ਇਸ ਤੋਂ ਇੱਥੇ ਵੈਪਨ ਰਿਕਵਰੀ ਹੋਣ ਲਿਆਂਦਾ ਗਿਆ ਸੀ ਤੇ ਜਦੋਂ ਪੁਲਿਸ ਪਾਰਟੀ ਉਹਨੂੰ ਵੈਪਨ ਰਿਕਵਰੀ ਲਈ ਇੱਥੇ ਲੈ ਕੇ ਆਈ ਤੇ ਉਹਨੇ ਜਿਹੜਾ ਇੱਥੇ ਵੈਪਨ ਦੱਬਿਆ ਸੀਗਾ ਉਹਨੂੰ ਕੱਢ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਜਿਹੜਾ ਐਸਐਚਓ ਦੀ ਗੱਡੀ ਦੇ ਉੱਤੇ ਫਾਇਰ ਲੱਗਿਆ ਤੇ ਰਿਟੈਲੀਸ਼ਨ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਫਾਇਰ ਕੀਤਾ ਤੇ ਜਿਹੜਾ ਉਹ ਅਮਨ ਹੈ ਉਹ ਇੰਜਰਡ ਹੋ ਗਿਆ ਉਹਨੂੰ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਇਹ ਅਮਨ ਹੈ ਇਹ ਬੜਪੜਦਾ ਰਹਿਣ ਵਾਲਾ ਹੈ ਇਹਦੇ ਖਿਲਾਫ ਟੋਟਲ 11 ਮੁਕਦਮੇ ਦਰਜ ਹੈਗੇ ਨੇ ਜਿਦੇ ਵਿੱਚੋਂ 9 ਮੁਕਦਮੇ ਐਨਡੀਪੀਐਸ ਦੇ ਨੇ ਤੇ ਇਹ ਸਾਡੇ ਜ਼ਿਲ੍ਹੇ ਦਾ ਪੀਓ ਵੀ ਹੈਗਾ ਸਰ ਕਿੰਨੇ ਕੇਸਾਂ ਦੇ ਵਿੱਚ ਪੀਓ ਸੀ ਤੇ ਕਿਹ ਆਦੇ ਕਾਦੇ ਕੇਸ ਸੀ ਇਹਦੇ ਵਿੱਚ ਮੈਂ ਜਿਵੇਂ ਤੁਹਾਨੂੰ ਦੱਸਿਆ ਜੀ 11 ਟੋਟਲ ਕੇਸ ਸੀਗੇ ਇੱਕ ਮੁਕਦਮੇ ਦੇ ਵਿੱਚ ਪੀਓ ਸੀਗਾ ਤੇ 9 ਐਨਡੀਪੀਐਸ ਦੇ ਪਰਚੇਸ ਰੈজিস্টਰ ਸੀਗੇ ਸਰ ਵੈਪਨ ਇੱਕੋ ਹੀ ਸੀ ਜਾਂ ਕੀ ਉਹਦੇ ਕਿੰਨੇ ਰੌਂਡ ਕੀ ਕੁਝ ਬ੍ਰੰਦ ਹੋਇਆ ਜੀ ਇਹਦੇ ਵਿੱਚ ਹਜ ਤੱਕ ਜੀ ਵੈਪਨ ਇੱਕੋ ਹੀ ਹੈਗਾ ਉਹ ਅਸੀਂ ਸਾਰਾ ਜਿਹੜਾ ਤੁਸੀਂ ਤੁਹਾਡੇ ਸਾਹਮਣੇ ਕ੍ਰਾਈਮ ਸੀਨ ਨੂੰ ਦੇ ਤੇ ਇਹਦੇ ਵੱਲੋਂ ਜਿਹੜਾ ਫਾਇਰ ਕੀਤਾ ਗਿਆ ਉਹ ਐਸਐਚਓ ਦੀ ਗੱਡੀ ਤੇ ਲੱਗਿਆ ਹੈ ਸਰ ਇੰਜਰਡ ਕਿੱਥੇ ਹੈ ਇਹਦੀ ਲੈਗ ਤੇ ਇੰਜਰੀ ਹੋਈ ਹੈ ਜੀ ਬਾਕੀ ਅਸੀਂ ਉਹਨੂੰ ਹੁਣੇ ਹਸਪੀਟਲ ਭੇਜਿਆ ਕਿਉਂਕਿ ਉਹ ਸੀਗਾ ਕਿ ਇਹਨੂੰ ਜਲਦੀ ਅਸੀਂ ਹਸਪੀਟਲ ਭੇਜਦੇ ਹਾਂ ਉੱਥੇ ਜਾ ਕੇ ਜੋ ਡਾਕਟਰੀ ਮੋਆਇਨਾ ਹੋਏਗਾ ਉਸ ਤੋਂ ਬਾਅਦ ਉਸ ਤੋਂ ਮੁਕਾਬਲੇ ਦੇ ਵਿੱਚ ਕੋਈ ਆਪਣਾ ਕੋਈ ਮੁਲਾਜ਼ਮ ਤੇ ਨਹੀਂ ਕੋਈ ਨਹੀਂ ਜੀ ਸਾਡਾ ਮੁਲਾਜ਼ਮ ਦਾ ਬਚਾਅ ਹੋ ਗਿਆ ਤੇ ਉਹ ਪੁਲਿਸ ਦੀ ਜਿਹੜੀ ਐਸਐਚਓ ਦੀ ਗੱਡੀ ਸੀ ਉਹਦੇ ਚ ਜਾ ਕੇ ਫਾਇਰ ਲੱਗੇ ਉਸ ਬੇਪਨ ਤੋਂ ਇਲਾਵਾ ਹੋਰ ਤਾਂ ਨਹੀਂ ਉਸ ਕੋਲੋਂ ਕੁਝ ਸੀਗਾ ਜੀ ਨਹੀਂ ਹਜੇ ਤੱਕ ਤਾਂ ਉਸ ਤੋਂ ਹੋਰ ਕੁਝ ਨਹੀਂ ਜੀ ਰਿਕਵਰ ਹੋਇਆ ਤੇ ਹੈਗਾ ਕੋਰਟ ਦਾ ਆਡ ਦੇ ਮੁਕਦਮੇ ਦੇ ਵਿੱਚ ਉਸ ਤੋਂ ਇਲਾਵਾ ਚਾਰ ਮੁਕਦਮਿਆਂ ਦੇ ਵਿੱਚ ਇਹ ਨਾਮਜਦ ਸੀ ਠੀਕ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਹੈ ਕਿ ਥਾਣੇ ਉਹਨਾਂ ਦੇ ਵਿੱਚ ਵੀ ਇਹ ਵਾਂਟਡ ਸੀ ਛੋਟੀ ਜਿਹੀ ਉਮਰ ਵਿੱਚ ਹੈ ਤੇ ਤੁਸੀਂ 11 ਵਾਰ ਪਰਚੇ ਦੱਸ ਰਹੇ ਕਿ ਇਹਨਾਂ ਦਾ ਪਰਿਵਾਰ ਵੀ ਇਸ ਇਸ ਮਸਲੇ 'ਚ ਲਿਪਟਾ ਹੈ ਜੀ ਬਿਲਕੁਲ ਜੀ ਇਹਨਾਂ ਦੇ ਪੀੜੀਦਰ ਚੱਲਿਆ ਆ ਰਿਹਾ ਇਹਨਾਂ ਦੀ ਜਦੋਂ ਮੈਂ ਜੁਆਇਨ ਕੀਤਾ ਇਹਨਾਂ ਦੀ ਦਾਦੀ ਤੇ ਪਰਚਾ ਹੈ ਤੇ ਫਾਦਰ ਤੇ ਤੇ ਮਦਰ ਤੇ ਰੀਸੈਂਟਲੀ ਹੋਇਆ ਹੈ ਤੇ ਇਹਦੇ ਤੇ ਵੀ ਪਰਚੇ ਹੈਗੇ ਠੀਕ ਹੈ ਹੁਣ ਫਿਲਹਾਲ ਇਹ ਕਿੱਥੇ ਹੈ ਇਸ ਟਾਈਮ ਜੇਰੇ ਲਾਗੇ ਜੇਰੇਲਾ ਸਿਵਲ ਹਸਪੀਟਲ ਨਾਲ ਸਿਵਲ ਹਸਪੀਟਲ ਲੱਤ ਤੇ ਗੋਲੀ ਵੱਜੀ ਹੈ ਜੀ ਹਾਂਜੀ ਠੀਕ ਹੈ ਸੋ